ਖੇਡਾਂ ਸਰੀਰਕ ਵਿਕਾਸ ਦੇ ਲਈ ਮੂਲ ਆਧਾਰ ਮੰਨੀਆਂ ਜਾਂਦੀਆਂ ਨੇ। ਜਿੱਥੇ ਇੱਕ ਪਾਸੇ ਭਾਰਤੀ ਕ੍ਰਿਕਟ ਟੀਮ ਦੀ ਇਤਿਹਾਸਕ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ, ਉੱਥੇ ਹੀ ਦੂਸਰੇ ਪਾਸੇ ਪੰਜਾਬ ਸਰਕਾਰ ਹੁਣ ਇਹ ਯਕੀਨੀ ਬਣਾ ਰਹੀ ਹੈ ਕਿ ਜਿਸ ਭਾਵਨਾ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਉਤਰਿਆ ਜਾ ਰਿਹਾ ਹੈ, ਉਸੇ ਭਾਵਨਾ ਦੇ ਨਾਲ ਸਾਰਵਜਨਿਕ ਖੇਤਰਾਂ ਦੇ ਵਿੱਚ ਵੀ ਆਪਣੇ ਕੰਮਕਾਜ ਦੀ ਗਤੀ ਨੂੰ ਵਧਾਇਆ ਜਾਵੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨਿਰਣਾਇਕ ਅਗਵਾਈ ਦੇ ਵਿੱਚ ਰਾਜ ਨੇ ਇੱਕ ਇਤਿਹਾਸਿਕ ਪ੍ਰਸ਼ਾਸਨਿਕ ਕਦਮ ਚੁੱਕਿਆ ਹੈ, ਜਿਸ ਦੀ ਜਿੰਨੀ ਤਾਰੀਫ ਕੀਤੀ ਜਾਵੇ, ਜਿੰਨੀ ਸਰਾਹਨਾ ਕੀਤੀ ਜਾਵੇ, ਉਨੀ ਘੱਟ ਹੈ ਤੇ ਇਹ ਪੁਸ਼ਟੀ ਕਰਦਾ ਹੈ ਕਿ ਫਾਇਰ ਬ੍ਰਿਗੇਡ ਭਰਤੀ ਨਿਯਮਾਂ ਦੇ ਵਿੱਚ ਲੰਬੇ ਸਮੇਂ ਤੋਂ ਜੋ ਰੁਕਾਵਟ ਆ ਰਹੀ ਸੀ, ਉਸ ਦੇ ਵਿੱਚ ਸੰਸ਼ੋਧਨ ਕੀਤਾ ਗਿਆ ਹੈ। ਮਹਿਲਾ ਅਗਨੀਸ਼ਾਮਕਾਂ ਦੀ ਸਕ੍ਰਿਆ ਰੂਪ ਦੇ ਵਿੱਚ ਨਿਯੁਕਤੀ ਕਰਨ ਵਾਲਾ ਪੰਜਾਬ ਪਹਿਲਾ ਰਾਜ ਹੈ ਅਤੇ ਜਲਦੀ ਹੀ ਭਰਤੀ ਸ਼ੁਰੂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਤੋਂ ਪਹਿਲਾਂ ਕਠੋਰ ਸਰੀਰਕ ਪ੍ਰੀਖਿਆ ਦੀ ਲੋੜ ਸੀ, ਜਿਵੇਂ ਕਿ ਇੱਕ ਮਿੰਟ ਦੇ ਵਿੱਚ ਸੌ ਗਜ਼ ਤੋਂ ਵੱਧ ਦੂਰੀ ਤੱਕ ਸੱਠ ਕਿਲੋਗ੍ਰਾਮ ਵਜ਼ਨ ਚੁੱਕਣਾ। ਇਸ ਦਾ ਮਤਲਬ ਹੈ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਅਗਨੀਸ਼ਾਮਕ ਅਹੁਦਿਆਂ ਦੇ ਲਈ ਅਰਜ਼ੀ ਦੇਣ ਵਾਲੀਆਂ ਲਗਭਗ ਚੌਦਾਂ ਸੌ ਮਹਿਲਾਵਾਂ ਦੇ ਵਿੱਚੋਂ ਕੋਈ ਵੀ ਇਸ ਨੌਕਰੀ ਦੇ ਯੋਗ ਨਹੀਂ ਹੋ ਸਕਦਾ ਸੀ ਅਤੇ ਕਈ ਦਹਾਕਿਆਂ ਤੋਂ ਅਗਨੀਸ਼ਮਨ ਅਤੇ ਐਮਰਜੈਂਸੀ ਸੇਵਾਵਾਂ ਦੇ ਵਿੱਚ ਇਸ ਪੰਕਤੀ ਦੇ ਵਿੱਚ ਸ਼ਾਮਿਲ ਹੋਣ ਦਾ ਮਾਰਗ ਹਜ਼ਾਰਾਂ ਯੋਗ ਮਹਿਲਾਵਾਂ ਲਈ ਇੱਕ ਮਨਮਾਨੀ ਪੁਰਾਤਨ ਵਿਵਸਥਾ ਦੇ ਕਾਰਨ ਬੰਦ ਹੋ ਗਿਆ ਸੀ। ਇਹ ਉੱਨੀ ਸੌ ਸੱਤਰ ਦੇ ਦਹਾਕੇ ਤੋਂ ਪ੍ਰਕਿਰਿਆ ਚੱਲਦੀ ਆ ਰਹੀ ਸੀ। ਸਰੀਰਕ ਪ੍ਰੀਖਿਆ ਦੇ ਵਿੱਚ ਇੱਕ ਮਿੰਟ ਦੇ ਵਿੱਚ ਸੌ ਗਜ਼ ਦੀ ਦੂਰੀ ਤੱਕ ਸੱਠ ਕਿਲੋਗ੍ਰਾਮ ਵਜ਼ਨ ਚੁੱਕਣਾ ਲਾਜ਼ਮੀ ਸੀ। ਇਹ ਕਠੋਰ ਅਤੇ ਪੁਰਾਣਾ ਮਾਨਕ ਦਰਸਾਉਂਦਾ ਸੀ ਕਿ ਮਹਿਲਾ ਉਮੀਦਵਾਰ ਲਿਖਤੀ ਪ੍ਰੀਖਿਆ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਦੇ ਬਾਵਜੂਦ ਵੀ ਸਰੀਰਕ ਮੁਲਾਂਕਣ ਦੇ ਦੌਰਾਨ ਵਿਵਸਥਿਤ ਰੂਪ ਦੇ ਵਿੱਚ ਅਯੋਗ ਘੋਸ਼ਿਤ ਕਰ ਦਿੱਤੀਆਂ ਜਾਂਦੀਆਂ ਸਨ। ਇਸ ਦਾ ਮੁੱਖ ਕਾਰਨ ਇਹ ਸੀ ਕਿ ਇਹ ਮਾਨਦੰਡ ਸਧਾਰਨ ਪੁਰਸ਼ ਜਨਸੰਖਿਆ ਵਿਗਿਆਨ ਲਈ ਸਥਾਪਿਤ ਕੀਤਾ ਗਿਆ ਸੀ ਤੇ ਸਰੀਰ ਦੀ ਸੰਰਚਨਾ ਦੇ ਵਿੱਚ ਸਰੀਰਕ ਅਤੇ ਜੈਵਿਕ ਅੰਤਰਾਂ ਨੂੰ ਧਿਆਨ ਦੇ ਵਿੱਚ ਰੱਖਣ ਦੇ ਵਿੱਚ ਅਸਫਲ ਰਿਹਾ ਗਿਆ ਸੀ। ਨਤੀਜੇ ਦੇ ਵਜੋਂ ਵੱਡੀ ਸੰਖਿਆ ਦੇ ਵਿੱਚ ਅਰਜ਼ੀਆਂ ਦੇਣ ਵਾਲਿਆਂ ਦੇ ਅਰਜ਼ੀਆਂ ਦੇਣ ਦੇ ਬਾਵਜੂਦ ਵੀ ਇੱਕ ਵੀ ਮਹਿਲਾ ਦੀ ਭਰਤੀ ਨਹੀਂ ਹੋ ਪਾ ਰਹੀ ਸੀ। ਇਸੇ ਤਹਿਤ ਹੁਣ ਰਾਜ ਸਰਕਾਰ ਨੇ ਭਰਤੀ ਪ੍ਰਕਿਰਿਆ ਦੇ ਵਿੱਚ ਸਿੱਧਾ ਦਖਲ ਦਿੱਤਾ ਹੈ। ਸੋ ਇਸ ਸਰੀਰਕ ਮਾਪਦੰਡ ਨੂੰ ਸਹੀ ਨਾ ਕਰਾਰ ਦਿੰਦਿਆਂ ਹੋਇਆਂ ਮੰਤਰੀ ਮੰਡਲ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਨਿਯਮਾਂ ਦੇ ਵਿੱਚ ਸੰਸ਼ੋਧਨ ਕੀਤਾ ਹੈ। ਮਹਿਲਾਵਾਂ ਲਈ ਵਜ਼ਨ ਚੁੱਕਣ ਦੀ ਲੋੜ ਨੂੰ ਸੱਠ ਕਿਲੋਗ੍ਰਾਮ ਤੋਂ ਘਟਾ ਕੇ ਚਾਲੀ ਕਿਲੋਗ੍ਰਾਮ ਕਰ ਦਿੱਤਾ ਗਿਆ ਹੈ, ਤਾਂ ਕਿ ਜੋ ਲੰਬੇ ਸਮੇਂ ਤੋਂ ਇਹ ਲੰਬਿਤ ਹੋ ਰਿਹਾ ਸੀ ਔਰ ਨਾਲ ਦੀ ਨਾਲ ਭਰਤੀਆਂ ਰੁਕੀਆਂ ਹੋਈਆਂ ਸਨ, ਉਹਨਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਯਕੀਨੀ ਬਣਾਇਆ ਜਾਵੇ। ਇਸ ਪ੍ਰਗਤੀਸ਼ੀਲ ਫੈਸਲੇ ਦੇ ਨਾਲ ਹੁਣ ਬਹੁਤ ਜ਼ਿਆਦਾ ਮਹਿਲਾਵਾਂ ਨੂੰ ਮੌਕੇ ਮਿਲ ਸਕਦੇ ਨੇ, ਉਹਨਾਂ ਦੇ ਲਈ ਦਰਵਾਜ਼ੇ ਖੋਲ੍ਹੇ ਨੇ, ਜਿਸ ਨਾਲ ਹੁਣ ਮਹਿਲਾ ਉਮੀਦਵਾਰਾਂ ਨੂੰ ਬਿਨਾਂ ਪੱਖਪਾਤ ਦੇ ਮੁਕਾਬਲਾ ਕਰਨ ਦੇ ਵਿੱਚ ਅਤੇ ਅੰਤ ਦੇ ਵਿੱਚ ਸਰੀਰਕ ਮਾਨਕਾਂ ਨੂੰ ਪਾਸ ਕਰਨ ਦੀ ਇਜਾਜ਼ਤ ਮਿਲੀ ਹੋਈ ਹੈ। ਪ੍ਰਸ਼ਾਸਨ ਨੇ ਵੀ ਸਪਸ਼ਟ ਕੀਤਾ ਹੈ ਕਿ ਇਹ ਅਸਲ ਯੋਗਤਾ ਆਧਾਰਿਤ ਸਮਾਨਤਾ ਦਾ ਯੁੱਗ ਹੈ। ਇਸ ਤਰ੍ਹਾਂ ਇਹ ਅਜਿਹਾ ਬਦਲਾਅ ਲਾਗੂ ਕਰਨ ਵਾਲਾ ਭਾਰਤ ਦਾ ਪਹਿਲਾ ਰਾਜ ਬਣ ਗਿਆ ਹੈ। ਇਸ ਫੈਸਲੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸੈਂਕੜੇ ਮਹਿਲਾਵਾਂ ਦੇ ਰਾਜ ਦੇ ਅਗਨੀਸ਼ਮਨ ਵਿਭਾਗ ਦੇ ਵਿੱਚ ਸ਼ਾਮਲ ਹੋਣ ਦੇ ਰਸਤੇ ਬਿਲਕੁਲ ਸਾਫ਼ ਹੋ ਗਏ ਨੇ। ਅੰਮ੍ਰਿਤਸਰ ਦੀ ਸਿਮਰਨਜੀਤ ਕੌਰ ਦੱਸਦੀ ਹੈ ਕਿ ਮੇਰੇ ਭਰਾ ਨੇ ਮੈਨੂੰ ਕਿਹਾ ਸੀ ਕਿ ਭੈਣ, ਤੂੰ ਲਿਖਤੀ ਦੇ ਵਿੱਚ ਕੰਮ ਚੰਗਾ ਕਰ ਸਕਦੀ ਹੈ ਅਤੇ ਉਹ ਸੱਠ ਕਿਲੋ ਦਾ ਵਜ਼ਨ ਤੇਰੇ ਲਈ ਰੁਕਾਵਟ ਬਣ ਜਾਵੇਗਾ, ਤੇ ਸੱਚ ਵਿੱਚ ਅਜਿਹਾ ਹੀ ਹੋਇਆ। ਉਸਨੇ ਦੱਸਿਆ ਕਿ ਮੈਂ ਦੋ ਵਾਰ ਫੇਲ ਹੋ ਗਈ, ਦੋਵੇਂ ਵਾਰ ਵਜ਼ਨ ਦੀ ਵਜ੍ਹਾ ਦੇ ਨਾਲ। ਫਿਰ ਕੁਝ ਬਦਲਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਹਨਾਂ ਨਿਯਮਾਂ ਤੇ ਸਵਾਲ ਉਠਾਇਆ ਹੈ। ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਮਹਿਲਾਵਾਂ ਦੇ ਲਈ ਹੁਣ ਸੱਠ ਤੋਂ ਘਟਾ ਕੇ ਚਾਲੀ ਕਿਲੋ ਭਾਰ ਕੀਤਾ ਗਿਆ ਹੈ। ਇਹ ਸਿਰਫ ਇੱਕ ਸੰਖਿਆ ਦਾ ਬਦਲਾਅ ਨਹੀਂ ਹੈ, ਇਹ ਹਜ਼ਾਰਾਂ ਸੁਪਨਿਆਂ ਨੂੰ ਖੰਭ ਦੇਣ ਦਾ ਇੱਕ ਫੈਸਲਾ ਹੈ। ਇਹ ਮੰਨਣਾ ਸੀ ਕਿ ਤਾਕਤ ਸਿਰਫ ਵਜ਼ਨ ਦੇ ਵਿੱਚ ਨਹੀਂ, ਹੁਨਰ ਦੇ ਵਿੱਚ ਹੋਣੀ ਚਾਹੀਦੀ ਹੈ। ਸਰਕਾਰ ਨੇ ਸਮਝਿਆ ਹੈ ਕਿ ਅਸਲੀ ਸਮਰੱਥਾ ਕਿਲੋ ਤੋਂ ਨਹੀਂ, ਕਿਰਦਾਰ ਤੋਂ ਨਾਪੀ ਜਾਂਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਨਵੇਂ ਨਿਯਮਾਂ ਦੇ ਅਨੁਸਾਰ ਦਰਜਨਾਂ ਮਹਿਲਾ ਉਮੀਦਵਾਰ ਸਰੀਰਕ ਪ੍ਰੀਖਿਆ ਪਾਸ ਕਰ ਰਹੀਆਂ ਨੇ। ਜਸਪ੍ਰੀਤ, ਸਿਮਰਨਜੀਤ ਅਤੇ ਉਹਨਾਂ ਵਰਗੇ ਹੋਰ ਵੀ ਸੈਂਕੜੇ ਲੜਕੀਆਂ ਹੁਣ Punjab Fire and Emergency Services ਦਾ ਹਿੱਸਾ ਬਣ ਰਹੀਆਂ ਨੇ। ਯੂਨੀਫਾਰਮ ਦੇ ਵਿੱਚ ਫਰੰਟ ਲਾਈਨ ਤੇ ਅੱਗੇ ਆ ਕੇ ਅੱਗ ਦੇ ਨਾਲ ਲੜ ਰਹੀਆਂ ਨੇ। ਪੁਰਾਣੇ ਨਿਯਮ ਇੱਕ ਜ਼ਮਾਨੇ ਦੀ ਸੋਚ ਨਾਲ ਬਣੇ ਹੋਏ ਸਨ, ਜਦੋਂ ਮੰਨਿਆ ਜਾਂਦਾ ਸੀ ਕਿ ਫਾਇਰ ਫਾਈਟਿੰਗ ਸਿਰਫ ਤੇ ਸਿਰਫ ਮਰਦਾਂ ਦਾ ਕੰਮ ਹੈ, ਪਰ ਅੱਜ ਦੀ ਔਰਤ ਸਾਬਤ ਕਰ ਰਹੀ ਹੈ ਕਿ ਕਾਬਲੀਅਤ ਦਾ ਕੋਈ ਜੈਂਡਰ ਨਹੀਂ ਹੁੰਦਾ। ਹੁਣ ਇਸ ਫੈਸਲੇ ਦੇ ਨਾਲ ਸਰੀਰਕ ਬਣਾਵਟ ਦਾ ਸਤਿਕਾਰ ਕੀਤਾ ਗਿਆ ਹੈ। ਮਹਿਲਾਵਾਂ ਤੇ ਪੁਰਸ਼ਾਂ ਦੀ ਸਰੀਰਕ ਬਣਾਵਟ ਵੱਖਰੀ ਹੁੰਦੀ ਹੈ। ਇਸ ਨੂੰ ਮੰਨਣਾ ਕਮਜ਼ੋਰ ਨਹੀਂ, ਸਮਝਦਾਰੀ ਹੈ। ਸੋ ਇਹ ਜਿੰਨੀ ਜਲਦੀ ਮੰਨ ਲਿਆ ਜਾਵੇ, ਉਨਾ ਹੀ ਚੰਗਾ ਹੈ। ਸੋ ਸਰਕਾਰ ਦਾ ਇਹ ਫੈਸਲਾ ਸ਼ਲਾਘਾਯੋਗ ਹੈ। ਜਦੋਂ ਅਸੀਂ ਗੱਲ ਹੁਣ ਪ੍ਰੀਖਿਆ ਦੀ ਕਰਦੇ ਹਾਂ ਤੇ ਪ੍ਰੀਖਿਆ ਦੇ ਵਿੱਚ ਸਿਰਫ ਵਜ਼ਨ ਚੁੱਕਣ ਦੀ ਨਹੀਂ, ਕੁਸ਼ਲਤਾ ਦੀ, ਗਤੀ ਦੀ ਅਤੇ ਨਾਲ ਦੀ ਨਾਲ ਹੁਨਰ ਦੀ ਵੀ ਜ਼ਰੂਰਤ ਹੁੰਦੀ ਹੈ। ਸੋ ਜੋ ਇਹ ਫੈਸਲਾ ਲਿਆ ਗਿਆ ਹੈ, ਇਸ ਦੇ ਤਹਿਤ ਹੁਣ ਬਹੁਤ ਸਾਰੀਆਂ ਮਹਿਲਾਵਾਂ ਦੇ ਸੁਪਨੇ ਆਉਣ ਵਾਲੇ ਸਮੇਂ 'ਚ ਸਾਕਾਰ ਹੋ ਸਕਦੇ ਨੇ। ਇਹ ਅਸਲ ਦੇ ਵਿੱਚ ਯੋਗਤਾ ਆਧਾਰਿਤ ਬਰਾਬਰੀ ਦੇ ਰੂਪ ਦੇ ਵਿੱਚ ਸਾਹਮਣੇ ਆਇਆ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਇਹ ਧੀਆਂ ਹੁਣ ਅੱਗ ਬੁਝਾਉਣਗੀਆਂ। ਇਹ ਅੱਗੇ ਹੋ ਕੇ ਇਹ ਸਾਰੀਆਂ ਕਾਰਗੁਜ਼ਾਰੀਆਂ ਕਰਨਗੀਆਂ ਜਿਹੜੀਆਂ ਕਿ ਪਹਿਲਾਂ ਮਰਦ ਪ੍ਰਧਾਨ ਸਮਝੀਆਂ ਜਾਂਦੀਆਂ ਸਨ। ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹਨਾਂ ਨੇ ਸਮਾਜ ਦੇ ਵਿੱਚ ਇੱਕ ਪੁਰਾਣੀ ਸੋਚ ਦੀ ਅੱਗ ਬੁਝਾ ਦਿੱਤੀ ਹੈ ਤੇ ਉਸ ਦੀ ਜਗ੍ਹਾ ਉਮੀਦ ਦਾ ਦੀਵਾ ਜਲਾ ਦਿੱਤਾ ਹੈ।